ਇਨਵੈਰਟਰ ਬੈਟਰੀ ਦੀ ਆ ਇੱਕ ਛੋਟੀ ਜਿਹੀ ਸਰਵਿਸ ਜ਼ਰੂਰ ਕਰ ਲਓ, ਸਾਰੀ ਗਰਮੀਆਂ ਨਜ਼ਾਰੇ ਲਓਗੇ, ਨਹੀਂ ਤਾਂ ਚੀਕਾਂ ਮਾਰੀ ਜਾਓਗੇ ਤੁਸੀਂ ਵੀ ਮੇਰਾ ਇਨਵੈਰਟਰ 1 ਘੰਟਾ ਚੱਲਦਾ, 2 ਘੰਟੇ ਚੱਲਦਾ, ਪੱਖਾ ਨਹੀਂ ਚਲਾਉਂਦਾ, ਕੂਲਰ ਨਹੀਂ ਚਲਾਉਂਦਾ, ਬੈਟਰਾ ਖਤਮ ਹੋ ਗਿਆ, ਲੈ ਕੇ ਆਉਣਾ, ਕਿਉਂਕਿ ਤੁਸੀਂ ਇਹਦੇ ਕਨੀ ਝਾਕਦੇ ਹੈ ਨਹੀਂ, ਉਦੋਂ ਝਾਕਦੇ ਹੋ ਜਦੋਂ ਇਹ ਖਤਮ ਹੋ ਜਾਂਦਾ। ਪਾਣੀ ਦੇ ਲੈਵਲ ਨੇ ਜਿਹੜੇ, ਉਹਨਾਂ ਨੂੰ ਚੈੱਕ ਕਰੋ। ਆਪਣੇ ਵਾਲੇ ਬੈਟਰੀ ਦੇ ਵਿੱਚ ਪਾਣੀ ਘਟਿਆ ਪਿਆ। ਗਰਮੀ ਦਾ ਸੀਜ਼ਨ ਹੁਣ ਸ਼ੁਰੂ ਹੈ, ਇਹਦੀ ਬਹੁਤ ਜ਼ਿਆਦਾ ਲੋੜ ਪਊਗੀ। 1 ਰੁਪਈਏ ਦੇ ਢਾਲੇ ਨਾਲ ਜਿਹੜੇ ਇਹਦੇ ਲੈਵਲ ਹੁੰਦੇ ਨੇ, ਉਹਨਾਂ ਨੂੰ ਚੰਗੇ ਤਰੀਕੇ ਨਾਲ ਸਾਰਿਆਂ ਨੂੰ ਖੋਲ੍ਹ ਕੇ ਇਹਨਾਂ ਦੇ ਵਿੱਚ ਪਾਣੀ ਪੂਰਾ ਕਰਾਂਗੇ। ਅਗਲੇ ਪਾਸੇ ਲੈਵਲ ਲੱਗੇ ਹੋਏ ਨੇ, ਉਹ ਨਾਲ ਨਾਲ ਦੱਸਣਗੇ ਵੀ ਪਾਣੀ ਇਹਦੇ ਵਿੱਚ ਪੂਰਾ ਹੋਈ ਜਾਂਦਾ। ਆਪਾਂ ਨੇ ਪਾਣੀ ਇਹਦੇ ਵਿੱਚ ਆਰਓ ਦਾ ਪਾਉਣਾ ਤੇ ਕੱਚ ਦੇ ਭਾਂਡੇ ਨਾਲ ਪਾਉਣਾ, ਇੰਨਾ ਯਾਦ ਰੱਖਿਓ ਖਾਸ ਕਰਕੇ। ਸਾਰੇ ਲੈਵਲ ਆਪਾਂ ਚੈੱਕ ਕਰ ਕਰਕੇ ਇਹਦਾ ਪਾਣੀ ਪੂਰਾ ਕਰ ਦਾਂਗੇ। ਸਾਰੀ ਗਰਮੀਆਂ ਦੇ ਵਿੱਚ ਇੱਕ ਵਾਰੀ ਆਪਾਂ ਪਾਣੀ ਇਹਦਾ 2-3 ਮਹੀਨਿਆਂ ਬਾਅਦ ਫੇਰ ਚੈੱਕ ਕਰਾਂਗੇ, ਲੋੜ ਪਈ ਤਾਂ ਪਾ ਦਾਂਗੇ। ਤੇ ਆਪਣੇ ਜਿਹੜੇ ਇਨਵੈਰਟਰ ਬੈਟਰੀ ਨੇ, ਖਾਸ ਕਰਕੇ ਆ ਪਾਣੀ ਘਟਣ ਕਰਕੇ ਇੱਕ ਤਾਂ ਇਹ ਬੇਕਾਰ ਹੋ ਜਾਂਦੇ ਨੇ, ਇੱਕ ਜਿਹੜੀਆਂ ਇਹਦੀਆਂ ਮਾਈਨਸ ਪਲੱਸ ਵਾਲੀਆਂ ਥਿੰਬਲਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਜਿਲਬ ਜਿਹੀ ਜੰਮ ਜਾਂਦੀ ਹੈ, ਉੱਲੀ ਜਿਹੀ ਲੱਗ ਜਾਂਦੀ ਹੈ ਉਹਨਾਂ ਨੂੰ, ਉਹਦੇ ਕਰਕੇ ਕਰੰਟ ਇਹ ਸਹੀ ਨਾਲ ਲੈਂਦਾ ਨਾ ਦਿੰਦਾ, ਯਾਨੀ ਕਿ ਚਾਰਜ ਵੀ ਮਸਾਂ ਹੁੰਦਾ ਤੇ ਡਾਊਨ ਵੀ ਜਲਦੀ ਹੁੰਦਾ। ਇਹਨਾਂ ਦੇ ਉੱਤੇ ਵੈਸਲੀਨ ਲਾ ਦਿਓ, ਫਿਰ ਇਹ ਖਰਾਬ ਨਹੀਂ ਹੁੰਦੀਆਂ ਕਦੇ ਵੀ। ਤੇ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਅੱਗੇ ਸ਼ੇਅਰ ਕਰ ਦਿਓ।